ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ, ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ, ਗੁੱਡ ਨਿਊਜ਼ ਆਈ ਆ, ਅਪਾਇੰਟਮੈਂਟਾਂ ਜਿਹੜੀਆਂ ਵਾ ਉਹ ਓਪਨ ਹੋਣੀਆਂ ਵਾ, ਕਦੋਂ ਓਪਨ ਹੋਣੀਆਂ ਨਵੀਆਂ ਅਪਾਇੰਟਮੈਂਟਾਂ, ਜਿੰਨੇ ਜਿਹੜੇ ਵੀਰ ਭਰਾ ਵੇਟ ਕਰ ਰਹੇ ਸੀ ਅਪਾਇੰਟਮੈਂਟਾਂ, ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ ਵੀ ਪੰਦਰਾਂ ਤਰੀਕ ਵਾਲੀ ਅਪਾਇੰਟਮੈਂਟਾਂ ਕਦੋਂ ਤੱਕ ਓਪਨ ਰਹਿਣੀਆਂ ਵਾ ਤੇ ਜਿਹੜੀਆਂ ਨਵੀਆਂ ਅਪਾਇੰਟਮੈਂਟਾਂ ਵਾ, ਜਿਨ੍ਹਾਂ ਦੇ ਫਰੈਸ਼ nulle oste ਵਾਸਤੇ ਵੇਟ ਕਰ ਰਹੇ ਸੀ ਅਪਾਇੰਟਮੈਂਟਾਂ ਓਪਨ ਹੋਣ ਦੀਆਂ, ਉਹ ਕਦੋਂ ਓਪਨ ਹੋਣੀਆਂ ਵਾ। ਇਸ ਟੌਪਿਕ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਇਸ ਵੀਡੀਓ ਦੇ ਵਿੱਚ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ video start. But video start ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਸ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਤੇ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ, ਹੁਣ ਜਾ ਕੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜਾਊਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਮੈਨੂੰ ਉੱਥੇ ਪਰਸਨਲੀ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਤੇ ਵੀਡੀਓ ਸਟਾਰਟ ਕਰਨ ਤੋਂ ਬਾਅਦ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸਦਾ ਕਿ ਕਿਸੇ ਵੀ ਵੀਰ ਭਰਾ ਨੇ ਆਪਣਾ ਗਰੁੱਪ ਬਣਾਇਆ ਆਪਾਂ, ਜਿਹਦੇ 'ਚ ਆਪਣੀ ਇਟਲੀ ਦੀਆਂ ਗੱਲਾਂ ਬਾਤਾਂ ਚੱਲਦੀਆਂ ਰਹਿੰਦੀਆਂ ਵਾ। ਜੇਕਰ ਕਿਸੇ ਵੀ ਵੀਰ ਭਰਾ ਨੇ ਐਡ ਹੋਣਾ ਵਾ ਗਰੁੱਪ ਦੇ ਵਿੱਚ, ਤੁਸੀਂ ਮੈਨੂੰ ਇੰਸਟਾਗ੍ਰਾਮ ਦੇ ਉੱਤੇ ਮੈਸੇਜ ਕਰ ਦਿਓ ਕਿ ਮੈਂ ਐਡ ਹੋਣਾ ਗਰੁੱਪ ਦੇ ਵਿੱਚ, ਤੇ ਤੁਹਾਨੂੰ ਮੈਂ ਲਿੰਕ ਸੈਂਡ ਕਰ ਦੂੰਗਾ ਤੇ ਤੁਸੀਂ ਗਰੁੱਪ ਵਿੱਚ ਐਡ ਹੋ ਸਕਦੇ ਜੇ। ਪਰ ਆਪਣਾ ਨਿੱਕਾ ਜਿਹਾ ਇੱਕ ਰੂਲ ਵਾ ਗਰੁੱਪ ਦਾ ਕਿ ਗਰੁੱਪ ਵਿੱਚ ਬੋਲ ਕੇ ਜਿੰਨਾ ਹੋ ਸਕੇ ਵੱਧ ਤੋਂ ਵੱਧ ਬੋਲ ਕੇ ਮੈਸੇਜ ਕਰੋ, ਤਾਂ ਜੋ ਜਿਹੜੇ ਵੀਰ ਭਰਾ ਸੁਣਨ ਵਾਲੇ ਤੇ ਸੁਣ ਕੇ ਤੁਹਾਨੂੰ ਬੋਲ ਕੇ ਹੀ ਰਿਪਲਾਈ ਕਰ ਦੇਣ। ਤੇ ਜਿਹੜੇ ਵੀਰ ਭਰਾ ਨੇ ਐਡ ਹੋਣਾ, ਮੈਨੂੰ ਤੁਸੀਂ ਇੰਸਟਾਗ੍ਰਾਮ ਤੇ ਪਰਸਨਲੀ ਮੈਸੇਜ ਕਰ ਲਓ, ਇਸ ਤਰ੍ਹਾਂ ਤੁਹਾਨੂੰ ਲਿੰਕ ਮਿਲ ਜਾਊਗਾ ਡਿਸਕ੍ਰਿਪਸ਼ਨ ਦੇ ਵਿੱਚ, ਤੁਸੀਂ ਗਰੁੱਪ ਵਿੱਚ ਐਡ ਹੋ ਸਕਦੇ ਜੇ। ਲਓ ਵੀ, ਫਿਰ ਕਰਦੇ ਹਾਂ ਵੀਡੀਓ ਸਟਾਰਟ, ਗੱਲਬਾਤ ਕਰਦੇ ਹਾਂ। ਤੁਹਾਨੂੰ ਸਾਰਿਆਂ ਨੂੰ ਪਿਛਲੀ ਵੀਡੀਓ ਦੱਸਿਆ ਸੀ ਆਪਾਂ ਕਿ ਜਿਹੜੀਆਂ ਅਪਾਇੰਟਮੈਂਟਾਂ ਵਾ, ਜਿਨ੍ਹਾਂ ਦਾ nulla osta ਪੰਦਰਾਂ ਦਿਨ ਜਾਂ ਪੰਦਰਾਂ ਦਿਨ ਤੋਂ ਘੱਟ ਰਹਿ ਗਿਆ ਵਾ, ਉਹਨਾਂ ਨੂੰ ਅਪਾਇੰਟਮੈਂਟਾਂ ਜਿਹੜੀਆਂ ਵਾ ਉਹ ਤਕਰੀਬਨ ਡੇਲੀ ਹੀ ਆਪਾਂ ਉਂਝ ਤਕਰੀਬਨ ਲਾ ਲਓ ਕਿ ਹਫ਼ਤੇ ਦੇ ਵਿੱਚ ਦੋ, ਚਾਰ, ਪੰਜ ਵਾਰੀ ਅਪਾਇੰਟਮੈਂਟ ਉਹ ਓਪਨ ਕਰ ਦਿੰਦੇ ਵਾ। ਦੋ ਵਾਰ ਕਰ ਦੇਣ, ਤਿੰਨ ਵਾਰੀ ਕਰ ਦੇਣ, ਚਾਰ ਵਾਰੀ ਅਪਾਇੰਟਮੈਂਟਾਂ ਜਿਹੜੀਆਂ ਵਾ ਓਪਨ ਕਰ ਦੇਣ। ਅਤੇ ਕਰਨ ਦਾ ਉਹਨਾਂ ਦਾ ਟਾਈਮ ਕੀ ਹੁੰਦਾ ਵਾ? ਰਾਤ ਦਾ ਟਾਈਮ ਹੁੰਦਾ ਵਾ। ਰਾਤ ਨੂੰ ਆਪਾਂ ਕਹਿ ਲਈਏ ਕਿ ਬਾਰਾਂ ਵੱਜ ਕੇ ਇੱਕ ਮਿੰਟ 'ਤੇ, ਬਾਰਾਂ ਵੱਜ ਕੇ ਦੋ ਮਿੰਟ 'ਤੇ ਜਿਹੜੀ ਵਾ ਅਪਾਇੰਟਮੈਂਟ ਰਾਤ ਨੂੰ ਓਪਨ ਕਰਦੇ ਆ। ਪੰਜ ਪੰਜ ਜਾਂ ਸੱਤ ਮਿੰਟ ਵਾਸਤੇ ਓਪਨ ਕਰਦੇ ਆ ਰਾਤ ਨੂੰ ਅਪਾਇੰਟਮੈਂਟ। ਅਤੇ ਜਿਹੜੇ ਵੀਰਾਂ ਭਰਾਵਾਂ ਨੂੰ nulla osta ਪੰਦਰਾਂ ਦਿਨ ਤੋਂ ਘੱਟ ਰਹਿ ਗਿਆ ਵਾ, ਉਹ ਅਪਾਇੰਟਮੈਂਟਾਂ ਚੁੱਕ ਸਕਦੇ ਆ। ਪਰ ਉਹਨਾਂ ਨੇ ਹੁਣ ਆਪਣੇ ਵੀ ਐਫ ਐਸ ਗਲੋਬਲ ਵਾਲੇ ਆ ਜਿਹੜੇ, ਉਹਨਾਂ ਨੇ ਆਪਣੀ ਸਾਈਟ ਦੇ ਉੱਤੇ ਅਫੀਸ਼ੀਅਲ ਨਿਊਜ਼ ਪਾਈ ਆ ਕਿ ਜਿਹੜੀਆਂ ਪੰਦਰਾਂ ਦਿਨ ਵਾਲੀਆਂ ਅਪਾਇੰਟਮੈਂਟਾਂ ਵਾ, ਇਹ ਸਿਰਫ ਤੇ ਸਿਰਫ ਅਪਾਇੰਟਮੈਂਟਾਂ ਓਪਨ ਰਹਿਣੀਆਂ ਵਾ ਅੱਠ ਤਰੀਕ ਤੱਕ, ਮਤਲਬ ਕਿ ਅੱਠ ਨਵੰਬਰ ਤੱਕ ਕਿਸੇ ਵੀ ਵੀਰ ਭਰਾ ਨੂੰ ਪੰਦਰਾਂ ਦਿਨ ਤੋਂ ਘੱਟ ਜੇਕਰ ਤੁਹਾਡਾ nulla osta ਰਹਿ ਗਿਆ ਵਾ, ਤੁਸੀਂ ਆਪਣੀ ਜਿਹੜੀ ਵਾ ਅਪੁਆਇੰਟਮੈਂਟ ਚੱਕ ਸਕਦੇ ਜੇ। ਅੱਠ ਤਰੀਕ ਤੋਂ ਬਾਅਦ ਜਿਹੜੀਆਂ ਇਹ ਅਪੁਆਇੰਟਮੈਂਟਾਂ ਉਹਨਾਂ ਨੇ ਬੰਦ ਕਰ ਦੇਣੀਆਂ ਜੇ। ਇਸ ਕਰਕੇ ਕਿਸੇ ਵੀ ਵੀਰ ਭਰਾ ਨੇ ਕਿਸੇ ਨੇ ਅਪੁਆਇੰਟਮੈਂਟ ਲੈਣੀ ਹੋਵੇ, ਜੇਕਰ ਤੁਹਾਡਾ nulla osta ਪੰਦਰਾਂ ਦਿਨ ਤੋਂ ਘੱਟ ਰਹਿ ਗਿਆ ਵਾ, ਤੁਸੀਂ ਆਪਣੇ ਟਰਾਈ ਕਰੋ। ਰਾਤ ਨੂੰ ਬਾਰਾਂ ਵੱਜ ਕੇ ਇੱਕ ਮਿੰਟ ਤੋਂ ਲੈ ਕੇ ਬਾਰਾਂ ਵੱਜ ਕੇ ਪੰਜ ਜਾਂ ਸੱਤ ਮਿੰਟ ਤੱਕ ਅਪੁਆਇੰਟਮੈਂਟ ਜਿਹੜੀਆਂ ਵਾ ਓਪਨ ਹੁੰਦੀਆਂ ਵਾ ਰਾਤ ਨੂੰ। ਤੁਸੀਂ ਉਦੋਂ ਆਪਣੀ ਟਰਾਈ ਕਰਕੇ ਆਪਣਾ ਪਾਸਪੋਰਟ ਸਕੈਨ ਕਰਕੇ ਭੇਜੋ ਉਹਨਾਂ ਨੂੰ, ਆਪਣਾ ਜਿਹੜਾ nulla osta ਵਾ ਉਹ ਸਕੈਨ ਕਰਕੇ ਭੇਜੋ। ਜੇਕਰ ਸਾਰਾ ਕੁਝ ਤੁਹਾਡਾ ਸਹੀ ਹੋਵੇ ਅਤੇ ਤੁਹਾਡਾ ਜਿਹੜਾ ਵਾ ਤੁਹਾਡਾ nulla osta ਸੱਚੀ ਪੰਦਰਾਂ ਦਿਨ ਤੋਂ ਘੱਟ ਰਹਿ ਗਿਆ ਵਾ ਵੈਲਿਡ, ਤੁਹਾਨੂੰ ਜਿਹੜੀ ਅਪੁਆਇੰਟਮੈਂਟ ਮਿਲਣ ਦੇ ਚਾਂਸ ਹੈਗੇ ਆ। ਕਈਆਂ ਵੀਰਾਂ ਭਰਾਵਾਂ ਨੂੰ ਮਿਲੀਆਂ ਵੀ ਅਪੁਆਇੰਟਮੈਂਟ। ਕਿੰਨੇ ਦਿਨਾਂ ਦੇ ਵਿੱਚ ਵਿੱਚ? ਇੱਕ ਦਿਨ ਵਿੱਚ, ਦੋ ਦਿਨਾਂ ਵਿੱਚ, ਤਿੰਨ ਦਿਨਾਂ ਵਿੱਚ, ਚਾਰ ਚਾਰ ਦਿਨਾਂ 'ਚ ਅਪੁਆਇੰਟਮੈਂਟਾਂ ਜਿਹੜੀਆਂ ਵਾ ਮਿਲੀਆਂ ਵੀਰਾਂ ਭਰਾਵਾਂ ਨੂੰ ਪੰਦਰਾਂ ਦਿਨਾਂ ਜਿਹਨਾਂ ਨੂੰ nulla osta ਘੱਟ ਰਹਿ ਗਿਆ ਸੀ। ਇਸ ਕਰਕੇ ਜਿਸੇ ਵੀ ਵੀਰ ਭਰਾ ਨੇ nulla osta ਪੰਦਰਾਂ ਦਿਨ ਤੋਂ ਘੱਟ ਰਹਿ ਗਿਆ ਵਾ, ਉਹ ਅੱਠ ਤਰੀਕ ਤੱਕ, ਮਤਲਬ ਕਿ ਅੱਠ ਨਵੰਬਰ ਤੱਕ, ਸ਼ੁੱਕਰਵਾਰ ਤੱਕ ਅਪੁਆਇੰਟਮੈਂਟਾਂ ਚੁੱਕ ਸਕਦਾ ਵਾ। ਉਸ ਤੋਂ ਬਾਅਦ ਉਹਨਾਂ ਨੇ ਅੱਠ ਤਰੀਕ ਤੋਂ ਬਾਅਦ ਪੰਦਰਾਂ ਦਿਨ ਵਾਲੀ ਜਿਹੜੀ ਅਪੁਆਇੰਟਮੈਂਟ ਵਾ ਉਹ ਬੰਦ ਕਰ ਦੇਣੀ ਆ ਅਤੇ ਉਸ ਤੋਂ ਬਾਅਦ ਪਤਾ ਨਹੀਂ ਕਦੋਂ ਖੁੱਲ੍ਹਣੀ। ਇਸ ਕਰਕੇ ਜਿਹੜੇ ਵੀਰਾਂ ਭਰਾਵਾਂ ਨੇ nulla osta ਪੰਦਰਾਂ ਦਿਨ ਤੋਂ ਘੱਟ ਰਹਿ ਗਿਆ ਵਾ, ਉਹ ਚੁੱਕ ਸਕਦੇ ਆ ਅਪੁਆਇੰਟਮੈਂਟਾਂ ਅੱਠ ਤਰੀਕ, ਅੱਠ ਨਵੰਬਰ ਤੱਕ, ਸ਼ੁੱਕਰਵਾਰ ਤੱਕ। ਠੀਕ ਆ। ਹੁਣ ਆਪਾਂ ਗੱਲ ਕਰਦੇ ਹਾਂ ਦੂਜੀ ਗੁੱਡ ਨਿਊਜ਼ ਬਾਰੇ। ਜਿਹੜੇ ਵੀਰ ਭਰਾ ਬੜੇ ਚਿਰ ਦੀ ਵੇਟ ਕਰ ਰਹੇ ਸੀ ਅਪੁਆਇੰਟਮੈਂਟਾਂ ਓਪਨ ਹੋਣ ਬਾਰੇ ਕਿ ਅਪੁਆਇੰਟਮੈਂਟਾਂ ਕਦੋਂ ਓਪਨ ਹੋਣੀਆਂ ਵਾ, ਡੇਲੀ ਬੜੇ ਵੀਰਾਂ ਭਰਾਵਾਂ ਦੇ ਮੈਸੇਜ ਆਉਂਦੇ ਕਿ ਸਾਡਾ nulla osta expire ਹੋ ਚੱਲਿਆ ਵਾ ਜਾਂ ਸਾਡਾ nulla osta expire ਹੋ ਗਿਆ ਵਾ, ਪਰ ਅਪੁਆਇੰਟਮੈਂਟਾਂ ਨਹੀਂ ਓਪਨ ਹੋ ਰਹੀਆਂ, ਅਸੀਂ ਵੇਟ ਕਰ ਰਹੇ ਹਾਂ, ਸਾਨੂੰ ਹਾਲੇ ਰੈਫਰੈਂਸ ਨੰਬਰ ਵੀ ਨਹੀਂ ਮਿਲਿਆ। ਉਹਨਾਂ ਵਾਸਤੇ ਗੁੱਡ ਨਿਊਜ਼ ਆ ਗਈ ਆ ਕਿ ਅਪੁਆਇੰਟਮੈਂਟਾਂ ਜਿਹੜੀਆਂ ਵਾ ਓਪਨ ਹੋਣੀਆਂ ਵਾ। ਜਿਵੇਂ ਤੁਹਾਨੂੰ ਪਹਿਲਾਂ ਆਪਾਂ ਦੱਸਿਆ ਵਾ ਕਿ ਅੱਠ ਤਰੀਕ ਤੋਂ ਜਿਹੜੀਆਂ ਵਾ ਅਪੁਆਇੰਟਮੈਂਟਾਂ ਬੰਦ ਹੋ ਜਾਣੀਆਂ ਵਾ ਪੰਦਰਾਂ ਦਿਨਾਂ ਵਾਲੀਆਂ, ਅਤੇ ਨੌ ਤਰੀਕ ਦਿਨ ਸ਼ਨੀਵਾਰ, ਨੌ ਤਰੀਕ ਦਿਨ ਸ਼ਨੀਵਾਰ ਤੋਂ ਉਹਨਾਂ ਨੇ ਕਿਹਾ ਵਾ ਕਿ ਅਪੁਆਇੰਟਮੈਂਟਾਂ ਓਪਨ ਹੋਣ ਦੇ ਚਾਂਸ ਹੈਗੇ ਆ, ਕਿ ਉਸ ਤੋਂ ਬਾਅਦ ਓਪਨ ਕਰਾਂਗੇ ਅਪੁਆਇੰਟਮੈਂਟਾਂ। ਜਿਨ੍ਹਾਂ ਦੇ nulla osta, ਮਤਲਬ ਕਿ ਜਿਨ੍ਹਾਂ ਕੋਲ nulla osta ਪਏ ਆ ਪਰ ਹਾਲੇ ਤੱਕ ਰੈਫਰੈਂਸ ਨੰਬਰ ਨਹੀਂ ਮਿਲੇ, ਕਿ ਜਿਨ੍ਹਾਂ ਨੂੰ ਨੂਲੇ ਜਿਹੜੇ ਵੇਟ ਕਰ ਰਹੇ ਸੀ ਅਪੁਆਇੰਟਮੈਂਟਾਂ ਓਪਨ ਹੋਣ ਦੀਆਂ, ਉਹਨਾਂ ਵਾਸਤੇ ਗੁੱਡ ਨਿਊਜ਼ ਆ ਗਈ ਆ ਕਿ ਨੌ ਤਰੀਕ ਸ਼ਨੀਵਾਰ, ਕਿਉਂਕਿ ਨੌ ਤਰੀਕ ਭਰ ਸ਼ਨੀਵਾਰ ਆ ਗਿਆ ਵਾ, ਦਸ ਤਰੀਕ ਐਤਵਾਰ ਆਇਆ ਵਾ, ਗਿਆਰਾਂ ਤਰੀਕ, ਗਿਆਰਾਂ ਤਰੀਕ ਦਿਨ ਸੋਮਵਾਰ ਤੋਂ ਨਵੰਬਰ, ਗਿਆਰਾਂ ਨਵੰਬਰ ਦਿਨ ਸੋਮਵਾਰ ਤੋਂ ਅਪੁਆਇੰਟਮੈਂਟਾਂ ਓਪਨ ਹੋਣ ਦੇ ਚਾਂਸ ਬਿਲਕੁਲ ਹੈਗੇ ਆ, ਕਿਉਂਕਿ ਜਿਹੜੀ ਇਹ ਤਰੀਕ ਉਹਨਾਂ ਨੇ ਪਾਈਆਂ ਵਾ, ਇਹ ਉਹਨਾਂ ਨੇ ਆਪਣੀ ਵੀ ਐਫ ਐਸ ਵਾਲਿਆਂ ਨੇ ਆਪਣੀ ਸਾਈਟ ਦੇ ਉੱਤੇ ਆਪਣੇ ਇਹ ਲਿਖ ਕੇ ਪਾਇਆ ਕਿ ਅੱਠ ਤਰੀਕ ਤੱਕ ਓਪਨ ਰਹਿਣਗੀਆਂ ਅਪੁਆਇੰਟਮੈਂਟਾਂ ਪੰਦਰਾਂ ਦਿਨ ਵਾਲੀਆਂ, ਅਤੇ ਉਸ ਤੋਂ ਬਾਅਦ ਅੱਠ ਤਰੀਕ ਤੋਂ ਬਾਅਦ ਜਿਹੜੀਆਂ ਅੱਠ ਤਰੀਕ ਵਾਲੀਆਂ ਜਿਹੜੀਆਂ ਪੰਦਰਾਂ ਦਿਨ ਵਾਲੀਆਂ ਅਪੁਆਇੰਟਮੈਂਟਾਂ ਇਹ ਬੰਦ ਕਰ ਦਿੱਤੀਆਂ ਜਾਣਗੀਆਂ, ਅਤੇ ਨੌ ਤਰੀਕ ਤੋਂ ਜਿਹੜੀਆਂ ਵਾ ਅਪੁਆਇੰਟਮੈਂਟਾਂ ਓਪਨ ਹੋਣਗੀਆਂ ਜਿਨ੍ਹਾਂ ਦੇ ਜਿਹੜੇ ਵੇਟ ਕਰ ਰਹੇ ਸੀ ਨਵੀਆਂ ਅਪੁਆਇੰਟਮੈਂਟਾਂ ਲੈਣ ਵਾਸਤੇ, ਜਿਨ੍ਹਾਂ ਕੋਲ nulla osta ਪਏ ਸੀ। ਹੁਣ ਤੁਸੀਂ ਵੀਰ ਭਰਾ ਸੋਚਦੇ ਹੋ ਕਿ ਸਾਡਾ nulla osta ਤਾਂ ਐਕਸਪਾਇਰ ਹੋ ਗਿਆ, ਹੁਣ ਅਸੀਂ ਕੀ ਅਪਲਾਈ ਕਰਨਾ ਵਾ? ਤੁਸੀਂ ਟੈਨਸ਼ਨ ਨਾ ਲਓ, ਤੁਸੀਂ ਅਪਲਾਈ ਉਹ ਵੀ ਵੀਰ ਭਰਾ ਵੀ ਕਰ ਸਕਦੇ ਜਿਨ੍ਹਾਂ ਦਾ nulla osta expire ਹੋਇਆ ਵਾ। ਇਹ ਸਾਰਿਆਂ ਵਾਸਤੇ ਹੀ ਓਪਨ ਹੋਣੀਆਂ ਵਾ। ਤੁਹਾਨੂੰ ਰੈਫਰੈਂਸ ਨੰਬਰ ਮਿਲੂਗਾ, ਤੁਸੀਂ ਆਪਣਾ nulla osta ਭੇਜੋ ਉਹਨਾਂ ਨੂੰ, ਆਪਣਾ ਪਾਸਪੋਰਟ ਭੇਜੋ। ਪਰ ਇੱਕ ਗੱਲ ਮੇਰੇ ਵੀਰ ਭਰਾ ਹੋਰ, ਜਿਹੜਾ ਆਪਣਾ nulla osta ਅਤੇ ਪਾਸਪੋਰਟ ਇਹ ਸਕੈਨ ਕਰਕੇ ਭੇਜਿਓ, ਇਹ ਨਹੀਂ ਕਿ ਫੋਟੋ ਖਿੱਚ ਕੇ ਭੇਜ ਦਿਓ। ਉਹਦੇ 'ਚ ਮਾੜੀ ਮੋਟੀ ਵੀ ਗਲਤੀ ਆ ਗਈ, ਮਤਲਬ ਕਿ ਧੁੰਦਲਾ ਆਇਆ ਜਾਂ ਸਹੀ ਅੱਖਰ ਨਾ ਉਹਨਾਂ ਨੂੰ ਪਤਾ ਲੱਗਾ, ਤਾਂ ਉਹਨਾਂ ਨੇ ਉਸੇ ਵੇਲੇ ਤੁਹਾਡੀ ਜਿਹੜੀ ਅਪੁਆਇੰਟਮੈਂਟ ਆ ਉਹ ਰਿਜੈਕਟ ਕਰ ਦੇਣੀ ਹੈ। ਇਸ ਕਰਕੇ ਜਿਹੜੇ ਵੀਰ ਭਰਾ ਨੇ ਅਪੁਆਇੰਟਮੈਂਟ ਲੈਣੀ ਆ ਹੁਣ ਨੌ ਤਰੀਕ ਤੋਂ ਬਾਅਦ ਨਵੇਂ nulle oste ਜਿਹਨਾਂ ਨੂੰ ਮਿਲੇ ਆ, ਠੀਕ ਹੈ, ਜਿਹੜੇ ਵੇਟ ਕਰ ਰਹੇ ਸੀ ਅਪੁਆਇੰਟਮੈਂਟਾਂ ਬਾਰੇ, ਤੁਸੀਂ ਆਪਣਾ nulla osta scan ਕਰਾ ਕੇ ਉਹਦੀ ਪੀ ਡੀ ਐਫ ਬਣਾ ਕੇ ਰੱਖ ਲਓ ਆਪਣੇ ਕੋਲੋਂ, ਤਾਂ ਜੋ ਜਦੋਂ ਵੀ ਓਪਨ ਹੋਣ, ਨੌ ਤਰੀਕ ਨੂੰ ਓਪਨ ਹੋਣ, ਦਸ ਨੂੰ ਹੋਣ, ਗਿਆਰਾਂ ਨੂੰ ਹੋਣ, ਬਾਰਾਂ ਨੂੰ ਹੋਣ, ਜਦੋਂ ਅਪੁਆਇੰਟਮੈਂਟ ਜਿਹੜੀਆਂ ਓਪਨ ਹੋਣ ਨਵੀਆਂ, ਤੁਸੀਂ ਆਪਣਾ nulla osta ਅਤੇ ਪਾਸਪੋਰਟ ਆ ਉਹ ਪੀ ਡੀ ਐਫ ਵਿੱਚ ਲਾ ਸਕੋ, ਨਾ ਕਿ ਤੁਸੀਂ ਆਪ ਫੋਟੋ ਖਿੱਚ ਕੇ ਲਾਓ। ਉਹਦੇ ਥੋੜ੍ਹੇ ਜਿਹੇ ਘੱਟ ਚਾਂਸ ਹੁੰਦੇ ਅਪੁਆਇੰਟਮੈਂਟ ਮਿਲਦੇ। ਚਲੋ ਕਈਆਂ ਨੂੰ ਮਿਲ ਵੀ ਜਾਂਦੀ ਹੈ ਜਿਨ੍ਹਾਂ ਦਾ ਥੋੜ੍ਹੀ ਜਿਹੀ ਫੋਟੋ ਸਾਫ਼ ਹੁੰਦੀ ਹੈ ਅਤੇ ਸਾਰਾ ਕੁਛ ਸਹੀ ਆਉਂਦਾ, ਪਰ ਜਿਨ੍ਹਾਂ ਦੀ ਫੋਟੋ ਮਾੜੀ ਮੋਟੀ ਵੀ ਕੋਈ ਨਾ ਕੁਛ ਉਹਨਾਂ ਨੂੰ ਨਾ ਦਿਖਿਆ, ਉਹ ਅਪੁਆਇੰਟਮੈਂਟ ਜਿਹੜੀ ਆ ਰਿਜੈਕਟ ਕਰ ਦਿੰਦੇ ਆ। ਇਸ ਕਰਕੇ ਆਪਣੇ ਜਿਹੜੇ nulle oste ਦੇ ਜਿਹੜੇ ਪੀ ਡੀ ਐਫ ਬਣਾ ਕੇ, ਪਾਸਪੋਰਟ ਦੀ ਆਪਣੇ ਪੀ ਡੀ ਐਫ ਬਣਾ ਕੇ ਰੱਖ ਲਓ ਆਪਣੇ ਕੋਲ ਆਪਣੇ ਫੋਨ ਦੇ ਵਿੱਚ, ਤਾਂ ਜੋ ਜਦੋਂ ਵੀ ਅਪੁਆਇੰਟਮੈਂਟ ਓਪਨ ਹੋਵੇ ਉਦੋਂ ਤੁਹਾਨੂੰ ਜਿਹੜੇ ਵਾ ਆਪਣੀ ਪਾਸਪੋਰਟ ਅਤੇ ਆਪਣੇ nulle oste ਦੀ ਤੁਸੀਂ ਪੀ ਡੀ ਐਫ ਨਾਲ ਲਾ ਸਕੋ, ਤਾਂ ਤੁਹਾਨੂੰ ਜਿਹੜੀ ਅਪੁਆਇੰਟਮੈਂਟ ਮਿਲਣ ਦੇ ਚਾਂਸ ਜਿਹੜੇ ਆ ਵੱਧ ਸਕਣ। ਕਿਉਂਕਿ ਹੁਣ ਵੇਖਦੇ ਹਾਂ ਕਿ ਨੌ ਤਰੀਕ ਨੂੰ ਹੀ ਓਪਨ ਕਰਦੇ, ਕਿਉਂਕਿ ਨੌ ਤਰੀਕ ਨੂੰ ਆ ਗਿਆ ਵਾ ਸ਼ਨੀਵਾਰ, ਅਤੇ ਸ਼ਨੀਵਾਰ ਕਈ ਥਾਂ 'ਤੇ ਕਈ ਵਾਰ ਛੁੱਟੀ ਹੁੰਦੀ, ਕਈ ਵਾਰ ਨਹੀਂ ਛੁੱਟੀ ਹੁੰਦੀ, ਇਹਦੇ ਬਾਰੇ ਆਪਾਂ ਕੁਛ ਨਹੀਂ ਕਹਿ ਸਕਦੇ। ਜੇ ਨੌ ਨੂੰ ਨਾ ਓਪਨ ਹੋਈਆਂ ਅਪੁਆਇੰਟਮੈਂਟਾਂ, ਫਿਰ ਗਿਆਰਾਂ ਤਰੀਕ ਨੂੰ ਓਪਨ ਹੋਣ ਦੇ ਚਾਂਸ ਬਿਲਕੁਲ ਹੈ, ਕਿਉਂਕਿ ਨੌ ਤਰੀਕ ਨੂੰ ਹੈਗਾ ਵਾ ਸ਼ਨੀਵਾਰ। ਜੇ ਨੌ ਨੂੰ ਨਾ ਹੋਈਆਂ, ਫਿਰ ਦਸ ਨੂੰ ਆ ਜਾਣਾ ਐਤਵਾਰ, ਅਤੇ ਐਤਵਾਰ ਤੁਹਾਨੂੰ ਪਤਾ ਛੁੱਟੀ ਹੁੰਦੀ ਆ। ਉਸ ਤੋਂ ਬਾਅਦ ਗਿਆਰਾਂ ਤਰੀਕ ਨੂੰ, ਗਿਆਰਾਂ ਤਰੀਕ ਦਿਨ ਸੋਮਵਾਰ, ਅਪੁਆਇੰਟਮੈਂਟਾਂ ਓਪਨ ਹੋਣ ਦੇ ਬਿਲਕੁਲ ਚਾਂਸ ਹੈ, ਕਿਉਂਕਿ ਇਹ ਸਰ ਉਹਨਾਂ ਨੇ ਵੀ ਐਫ ਐਸ ਵਾਲਿਆਂ ਨੇ ਆਪਣੀ ਅਫੀਸ਼ੀਅਲ ਸਾਈਟ ਦੇ ਉੱਤੇ ਜਿਹੜਾ ਵਾ ਇਹ ਲਿੰਕ ਆਪਾਂ ਕਹਿ ਲਈਏ ਕਿ ਜਿਹੜਾ ਆਪਾਂ ਜਿਹੜੀ ਇਹ ਇਹ ਨਿਊਜ਼ ਪਾਈ ਆ ਆਪਣੇ ਚੈਨਲ ਆਪਣੇ ਅਫੀਸ਼ੀਅਲ ਸਾਈਟ ਦੇ ਉੱਤੇ, ਅਤੇ ਜਿਹੜੇ ਵੀਰ ਭਰਾ ਵੇਟ ਕਰ ਲਏ ਉਹਨਾਂ ਵਾਸਤੇ ਆ ਗਈ ਹੈ ਗੁੱਡ ਨਿਊਜ਼ ਕਿ ਅਪੁਆਇੰਟਮੈਂਟਾਂ ਓਪਨ ਹੋਣ ਵਾਲੀਆਂ ਵਾ। ਅਪੁਆਇੰਟਮੈਂਟਾਂ ਓਪਨ ਹੋਣੀਆਂ ਵਾ ਗਿਆਰਾਂ ਤਰੀਕ ਨੂੰ। ਜੇਕਰ ਨੌ ਤਰੀਕ ਨੂੰ ਨਾ ਓਪਨ ਹੋਈਆਂ, ਫਿਰ ਗਿਆਰਾਂ ਤਰੀਕ ਨੂੰ ਓਪਨ ਹੋਣ ਦੇ ਚਾਂਸ ਬਿਲਕੁਲ ਹੈਗੇ ਆ, ਕਿਉਂਕਿ ਗਿਆਰਾਂ ਤਰੀਕ ਨੂੰ ਸੋਮਵਾਰ ਬਣਦਾ, ਸੋਮਵਾਰ ਸਾਰੇ ਕੰਮ ਚੱਲਦੇ ਆ ਅਤੇ ਅਪੁਆਇੰਟਮੈਂਟਾਂ ਵੀ ਓਪਨ ਹੋਣ ਦੇ ਚਾਂਸ ਜਿਹੜੇ ਆ ਹੈਗੇ ਆ। ਇਸ ਕਰਕੇ ਜਿਹੜੇ ਵੀਰ ਭਰਾ ਵੇਟ ਕਰ ਰਹੇ ਸੀ, ਜਿਨ੍ਹਾਂ ਦੇ nulle oste ਪੰਦਰਾਂ ਦਿਨ ਤੋਂ ਘੱਟ ਰਹਿ ਗਏ ਆ, ਉਹ ਅੱਠ ਤਰੀਕ ਤੱਕ ਆਪਣੀਆਂ ਅਪੁਆਇੰਟਮੈਂਟਾਂ ਅਪਲਾਈ ਕਰ ਸਕਦੇ ਆ। ਉਸ ਤੋਂ ਬਾਅਦ ਤੁਸੀਂ ਅਪਲਾਈ ਨਹੀਂ ਕਰ ਸਕਦੇ। ਉਸ ਤੋਂ ਬਾਅਦ ਉਹਨਾਂ ਨੇ ਇਹ ਕੰਮ ਜਿਹੜਾ ਵਾ ਬੰਦ ਕਰ ਦੇਣਾ ਵਾ, ਫਿਰ ਪਤਾ ਨਹੀਂ ਕਦੋਂ ਖੁੱਲ੍ਹਣਾ ਵਾ। ਅਤੇ ਜਿਹੜੇ ਵੀਰ ਭਰਾ ਵੇਟ ਕਰ ਰਹੇ ਸੀ ਨਵੀਆਂ ਅਪੁਆਇੰਟਮੈਂਟਾਂ ਬਾਰੇ, ਉਹਨਾਂ ਨੂੰ ਅਪੁਆਇੰਟਮੈਂਟਾਂ ਜਿਹੜੀਆਂ ਵਾ ਉਹ ਨੌ ਤਰੀਕ ਨੂੰ ਜਾਂ ਗਿਆਰਾਂ ਤਰੀਕ ਨੂੰ ਅਪੁਆਇੰਟਮੈਂਟਾਂ ਜਿਹੜੀਆਂ ਵਾ ਓਪਨ ਹੋਣ ਦੇ ਚਾਂਸ ਹੈਗੇ ਆ। ਲਓ ਜੀ ਮਿੱਤਰੋ, ਇਸ ਵੀਡੀਓ ਵਿੱਚ ਸਿਰਫ ਇੰਨਾ ਹੀ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ, ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।